ਹਾਲੇਲੂਇਆ। ਮੈਂ ਪਾਸਟਰ ਪ੍ਰੀਤਮ ਮਸੀਹ, ਜ਼ਿਲ੍ਹਾ ਮੋਗਾ ਦੇ ਰਹਿਣ ਵਾਲਾ ਹਾਂ। ਮੈਂ ਉੱਨੀ ਸੌ ਇਕਾਨਵੇਂ ਤੋਂ ਲੈ ਕੇ ਪ੍ਰਭੂ ਦੀ ਸੇਵਾ ਕਰਦਾ ਹਾਂ, ਪਰ ਜੋ ਕੁਝ ਮੈਂ ਸੁਣਦਾ ਯੂਟਿਊਬ ਤੇ, ਉਹ ਮੈਨੂੰ ਸੁਣਨਾ ਪਸੰਦ ਨਹੀਂ। ਕੁਝ ਪ੍ਰਭੂ ਦੇ ਖਾਦਮ ਲੋਕ ਪ੍ਰਭੂ ਦੇ ਐਡੇ ਵੱਡੇ ਦਾਸ ਪ੍ਰੋਫਟ ਬਲਜਿੰਦਰ ਦੇ ਵਿਰੋਧ ਵਿੱਚ ਇਹੋ ਜਿਹੇ ਸ਼ਬਦ ਬੋਲਦੇ ਆ ਜਿਹੜੇ ਸਾਨੂੰ ਸੇਵਕ ਲੋਕਾਂ ਨੂੰ ਸ਼ੋਭਾ ਨਹੀਂ ਦਿੰਦੇ। ਮੈਂ ਤੇ ਪ੍ਰਭੂ ਦਾ ਦਾਸ ਪਾਸਟਰ ਪ੍ਰੇਮ ਮਮਦੋਟ ਤੋਂ ਇੱਕ ਦਿਨ ਪ੍ਰੋਫਟ ਦੇ ਵਿਖੇ ਡਿਸਕਸ ਹੀ ਕਰਦੇ ਕਿ ਉਹਨਾਂ ਨੂੰ ਪਰਮੇਸ਼ਵਰ ਨੇ ਇੱਕ ਨਬੀ ਦਾ ਰੁਤਬਾ ਦੇ ਕੇ ਇਸ ਦੁਨੀਆ ਤੇ ਭੇਜਿਆ ਹੈ। ਉਹਨਾਂ ਦੀਆਂ ਤਿੰਨ ਚਾਰ ਵੱਡੀਆਂ ਮੀਟਿੰਗਾਂ, ਸੈਮੀਨਾਰ ਮੈਂ ਅਟੈਂਡ ਵੀ ਕਰ ਚੁੱਕਾ। ਮੈਨੂੰ ਬਹੁਤ ਵਧੀਆ ਲੱਗਾ। ਉਹ ਲੱਖਾਂ ਲੋਕਾਂ ਲਈ ਇੱਕ ਤਾਰੇ ਦੀ ਨਿਆਈਂ ਕੰਮ ਕਰਦੇ ਆ। ਸਾਨੂੰ ਕਦੇ ਵੀ ਪ੍ਰਭੂ ਦੇ ਦਾਸਾਂ ਦੇ ਖਿਲਾਫ ਮਨ ਘੜਤ ਘੜ ਸ਼ਬਦ ਜਿਹੜੇ ਆ ਉਹ ਬੋਲਣੇ ਨਹੀਂ ਚਾਹੀਦੇ। ਅਸੀਂ ਪ੍ਰਭੂ ਦੀ ਜਦੋਂ ਬਾਣੀ ਨੂੰ ਪੜ੍ਹਦੇ ਆ ਤਾਂ ਮੂਸਾ ਦੀ ਮੌਤ ਹੋ ਜਾਂਦੀ ਹੈ ਤਾਂ ਪ੍ਰਭੂ ਦਾ ਫਰਿਸ਼ਤਾ ਉਹਦੀ ਲਾਸ਼ ਲੈਣ ਆਉਂਦਾ ਹੈ, ਪਰ ਸ਼ੈਤਾਨ ਉਹਦੀ ਲਾਸ਼ ਉਹਨੂੰ ਲੈ ਕੇ ਜਾਣ ਨਹੀਂ ਦਿੰਦਾ। ਤਾਂ ਪ੍ਰਭੂ ਦੇ ਫਰਿਸ਼ਤੇ ਨੇ ਸ਼ੈਤਾਨ ਨੂੰ ਕੋਈ ਮਿਹਣਾ ਨਹੀਂ ਮਾਰਿਆ, ਕੋਈ ਦੁਰਵਚਨ ਵੀ ਨਹੀਂ ਬੋਲਿਆ। ਉਹਨੇ ਆਖਿਆ, ਤੈਨੂੰ ਪ੍ਰਭੂ ਸਮਝੇ। ਪ੍ਰੇਮੀਓ, ਬਾਣੀ ਵਿੱਚ ਲਿਖਿਆ ਹੈ ਕਿ ਪ੍ਰਭੂ ਦੇ ਆਉਣ ਤੋਂ ਪਹਿਲਾਂ ਤੁਸੀਂ ਕਿਸੇ ਗੱਲ ਦਾ ਨਿਬੇੜਾ ਨਾ ਕਰੋ। ਅਸੀਂ ਕਈ ਵਾਰੀ ਖੁਦ ਨਿਆਂਕਰਤਾ ਬਣ ਜਾਂਦੇ ਹਾਂ, ਜੋ ਸਾਨੂੰ ਨਹੀਂ ਕਰਨਾ ਚਾਹੀਦਾ। ਪ੍ਰੇਮੀਓ, ਆਪਣੀਆਂ ਭੁੱਲਾਂ ਚੁੱਕਾਂ ਤੋਂ ਮਾਫੀ ਮੰਗੋ। ਭਾਵੇਂ ਤੁਸੀਂ ਕਿਸੇ ਵੀ ਅਹੁਦੇ ਤੇ ਹੋ, ਤੁਸੀਂ ਰੱਬ ਦੇ ਦਾਸ ਦੇ ਵਿਰੋਧ ਵਿੱਚ ਬੋਲੇ ਹੋ, ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਅਗਰ ਤੁਸੀਂ ਇਹੋ ਹੀ ਕਰਦੇ ਰਹੋਗੇ ਤਾਂ ਅਸੀਂ ਸਭ ਸੇਵਕ ਲੋਕ ਇਕੱਠੇ ਹੋ ਕੇ ਜਿਹੜਾ ਵੀ ਉਹਨਾਂ ਦੇ ਖਿਲਾਫ ਬੋਲੇਗਾ, ਅਸੀਂ ਧਰਨੇ ਵੀ ਲਾਵਾਂਗੇ, ਅਸੀਂ ਪ੍ਰਸ਼ਾਸਨ ਤੱਕ ਆਪਣੀ ਆਵਾਜ਼ ਵੀ ਪਹੁੰਚਾਵਾਂਗੇ। ਆਮੀਨ।